ਈਰਾਨ ਨੇ ਨਿਊਕਲੀਅਰ ਡੀਲ ਲਈ ਸਮਝੌਤਿਆਂ ਉੱਤੇ ਗੱਲਬਾਤ ਦੀ ਤਿਆਰੀ ਦਿਖਾਈ ਹੈ। ਈਰਾਨ ਨੇ ਅਮਰੀਕਾ ਨਾਲ ਨਵੇਂ ਨਿਊਕਲੀਅਰ ਡੀਲ ਸਮਝੌਤਿਆਂ ਉੱਤੇ ਗੱਲਬਾਤ ਦੀ ਤਿਆਰੀ ਜਤਾਈ ਹੈ। ਉਪ ਵਿਦੇਸ਼ ਮੰਤਰੀ ਮਾਜੀਦ ਤਖਤ ਨੇ ਕਿਹਾ ਹੈ ਕਿ ਅਮਰੀਕਾ ਜੇ ਪਾਬੰਦੀਆਂ ਹਟਾਉਣ ਤੇ ਗੱਲ ਕਰਨ ਲਈ ਤਿਆਰ ਹੋਵੇ ਤਾਂ ਸਮਝੌਤੇ ਦੀ ਦਿਸ਼ਾ ਵਿੱਚ ਅੱਗੇ ਵਧਿਆ ਜਾ ਸਕਦਾ ਹੈ। ਅਮਰੀਕਾ ਦੇ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਕਿਹਾ ਹੈ ਕਿ ਸਮਝੌਤਾ ਕਰਨਾ ਔਖਾ ਹੈ, ਪਰ ਰਾਸ਼ਟਰਪਤੀ ਡੋਨਾਲਡ ਟਰੰਪ ਇਸ ਨੂੰ ਤਰਜੀਹ ਦੇ ਰਹੇ ਹਨ। ਹਾਲਾਂਕਿ ਟਰੰਪ ਨੇ ਚੇਤਾਵਨੀ ਵੀ ਦਿੱਤੀ ਹੈ ਕਿ ਜੇ ਨਿਊਕਲੀਅਰ ਡੀਲ ਨਾ ਹੋਇਆ ਤਾਂ ਈਰਾਨ ਦੇ ਖਿਲਾਫ ਸੈਨਿਕ ਕਾਰਵਾਈ ਹੋ ਸਕਦੀ ਹੈ। ਈਰਾਨ ਦਾ ਕਹਿਣਾ ਹੈ ਕਿ ਉਹ ਆਪਣੇ ਯੂਰੇਨੀਅਮ ਸਮਰਿੱਧੀ ਪੱਧਰ ਘਟਾਉਣ ਤੇ ਵਿਚਾਰ ਕਰ ਸਕਦਾ ਹੈ, ਪਰ ਬਦਲੇ ਵਿੱਚ ਪਾਬੰਦੀਆਂ ਹਟਾਉਣੀਆਂ ਲਾਜ਼ਮੀ ਹਨ। ਦੋਵੇਂ ਦੇਸ਼ਾਂ ਵਿਚਕਾਰ ਪਹਿਲਾਂ ਓਮਾਨ ਵਿੱਚ ਅਪਰਕੋਸ਼ ਗੱਲਬਾਤ ਹੋ ਚੁੱਕੀ ਹੈ, ਤਾਂ ਹੁਣ ਜਨੀਵਾ ਵਿੱਚ ਨਵੀਂ ਬੈਠਕ ਦੀ ਉਮੀਦ ਹੈ, ਜਿਸ ਨਾਲ ਨਿਊਕਲੀਅਰ ਡੀਲ ਦੀ ਸੰਭਾਵਨਾ ਬਣ ਰਹੀ ਹੈ। ਈਰਾਨ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਉਸ ਦਾ ਮਿਜ਼ਾਈਲ ਪ੍ਰੋਗਰਾਮ ਗੱਲਬਾਤ ਦਾ ਹਿੱਸਾ ਨਹੀਂ ਹੋਵੇਗਾ। ਦੂਜੇ ਪਾਸੇ ਅਮਰੀਕਾ ਅਤੇ ਉਸ ਦੇ ਸਾਥੀ ਵੱਡੇ ਸੁਰੱਖਿਆ ਮੁੱਦਿਆਂ ਨੂੰ ਵੀ ਸਮਝੌਤੇ ਵਿੱਚ ਸ਼ਾਮਿਲ ਕਰਨ ਦੀ ਗੱਲ ਕਹਿ ਰਹੇ ਹਨ। ਮਾਹਿਰਾਂ ਦਾ ਮੰਨਣਾ ਹੈ ਕਿ ਦੋਵੇਂ ਪੱਖਾਂ ਵਿਚਕਾਰ ਅਜੇ ਵੀ ਭਰੋਸੇ ਦੀ ਘਾਟ ਹੈ, ਪਰ ਜੇ ਪਾਬੰਦੀਆਂ ਅਤੇ ਪਰਮਾਣੂ ਗਤੀਵਿਧੀਆਂ ਉੱਤੇ ਸਮਝੌਤਾ ਹੋ ਜਾਂਦਾ ਹੈ ਤਾਂ ਨਵਾਂ ਪਰਮਾਣੂ ਸਮਝੌਤਾ ਖੇਤਰ ਵਿੱਚ ਤਣਾਅ ਘਟਾ ਸਕਦਾ ਹੈ।